ਕੁਸ਼ਤੀ ਤੇ ਪੁਆਇੰਟ ਮੰਗਦਾ ਤੇ ਨਿਸ਼ਾਂਤ ਵੀ ਜੇਤੂ ਆ।
ਦਿੱਤਾ ਜਾਵੇਗਾ। ਜਿਹੜਾ Bullet motor cycle ਹੈ, ਜਿਹੜੀ ਕੁਸ਼ਤੀ ਸਾਹਮਣੇ ਨਿਸ਼ਾਂਤ ਹਰਿਆਣਾ ਤੇ ਤਾਲਬ ਬਾਬਾ ਫਲਾਈ 'ਚ ਹੋ ਰਹੀ ਹੈ, ਇਹ Bullet motor cycle Jatinder Kumar ji, ਜਿਨ੍ਹਾਂ ਨੇ ਆਪਣੇ ਪੋਤਰੇ ਏਕਮ ਸਿੰਘ ਦੀ ਜਨਮ ਦਿਨ ਦੀ ਖੁਸ਼ੀ ਵਿੱਚ ਦੇਣਾ, ਉਹਨਾਂ ਦਾ ਧੰਨਵਾਦ। ਜਿਹੜੀ ਦਿਨੇਸ਼ ਘੋਲੀਆ ਤੇ ਅਵਨਾਇਕ ਯੂਪੀ ਵਿੱਚ ਕੁਸ਼ਤੀ ਹੋਈ ਇੱਕ ਲੱਖ ਇਕਵੰਜਾ ਹਜ਼ਾਰ ਦੀ, ਇੱਕ ਲੱਖ ਇਕਵੰਜਾ ਹਜ਼ਾਰ ਚੈਰੀ ਪੰਡਤ ਪੁੱਤਰ ਜੌਹਰੀ ਪੰਡਤ ਪੁੱਤਰ ਜਵੰਦ ਲਾਲ ਜੀ ਨੇ ਆਪਣੇ ਪਰਿਵਾਰ ਵੱਲੋਂ ਇੱਕ ਲੱਖ ਇਕਵੰਜਾ ਹਜ਼ਾਰ ਰੁਪਇਆ ਦਿੱਤਾ। ਇਹਨਾਂ ਪਰਿਵਾਰਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਾਂਗੇ। ਤਾਲਬ ਬਾਅਦ ਅੱਗੇ ਨੌਜਵਾਨਾਂ, ਹਿੰਮਤ ਕਰ, ਹਿੰਮਤ।
ਸ਼ਾਬਾਸ਼ ਬਈ, ਸ਼ਾਬਾਸ਼।
ਜਿਹੜੇ ਹਿੰਮਤ ਕਰਦੇ ਨੇ ਉਹੀ ਮੰਜ਼ਲਾਂ ਤੱਕ ਪਹੁੰਚਦੇ ਨੇ, ਜਿਹੜੇ ਹਿੰਮਤ ਨਹੀਂ ਕਰਦੇ ਉਹ ਮੰਜ਼ਲਾਂ ਤੱਕ ਨਹੀਂ ਪਹੁੰਚਦੇ। ਤਾਲਬ, ਤਾਲਬ, ਹੁੱਪ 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 ਹੁੱਪ। ਨਿਸ਼ਾਂਤ, ਜੇ ਮੈਦਾਨ ਛੱਡਿਆ ਪੁਆਇੰਟ ਦੂਜੇ ਪਾਸੇ ਦਿੱਤਾ ਜਾ ਸਕਦਾ। ਜੇ ਮੈਦਾਨ ਛੱਡਿਆ ਨਿਸ਼ਾਂਤ, ਪੁਆਇੰਟ ਦੂਜੇ ਪਾਸੇ ਦਿੱਤਾ ਜਾ ਸਕਦਾ। ਇਹ ਨਾ ਕਹੀਂ ਕਿ ਪੁਆਇੰਟ ਨਹੀਂ ਮਿਲਣਾ, ਪੁਆਇੰਟ ਦੂਜੇ ਪਾਸੇ ਦਿੱਤਾ ਜਾ ਸਕਦਾ ਹੈ। ਇਹ ਇੱਕ ਵਾਰੀ ਤੈਨੂੰ ਮਾਫ ਕਰਤਾ, ਹੁਣ ਕੰਮ ਮੈਦਾਨ ਨਹੀਂ ਛੱਡਣਾ, ਕਿਉਂਕਿ ਜੀਦਾਰੀ ਨਾਲ ਘੁਲਣਾ ਹੈ, ਕਿਉਂਕਿ ਜੀਦਾਰੀ ਨਾਲ ਘੁਲਣ ਵਾਲਿਆਂ ਦੇ ਨਾਮ ਇਤਿਹਾਸ ਦੇ ਵਿੱਚ ਲਿਖੇ ਜਾਂਦੇ ਨੇ। ਇਹ Bullet motor cycle ਅੱਜ ਕੌਣ ਦੁੱਗ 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 ਕਰਦਾ ਹੈ, ਇਹ ਸਮੇਂ ਦੀ ਗੱਲ ਹੋਣੀ ਹੈ, ਇਹ ਵਕਤ ਦੀ ਗੱਲ ਹੋਣੀ ਹੈ।
ਬਈ ਇੱਕ ਮਿੰਟ ਬਾਕੀ ਬਈ, ਇੱਕ ਮਿੰਟ ਜਲਦੀ ਕੁਸ਼ਤੀ ਆ ਬਾਕੀ ਆ ਬਈ ਤਾਲਬ ਤੇ ਨਿਸ਼ਾਂਤ।
ਕਿਉਂਕਿ ਇੱਕ ਮਿੰਟ ਨੌਜਵਾਨੋ, ਇੱਕ ਮਿੰਟ, ਲਾ ਜ਼ੋਰ, ਲਾ ਜ਼ੋਰ ਨੌਜਵਾਨਾਂ। ਤਾਲਬ, ਤੇਰਾ ਤੇਰਾ ਬੁਲਟ ਤੇ ਤੇਰੇ ਪੁਆਇੰਟ ਦੇ ਉੱਤੇ ਜਿਹੜਾ ਉਹ ਨਿਰਭਰ ਹੈ। ਜੇ ਤੂੰ ਪੁਆਇੰਟ ਲਵੇਂਗਾ ਫੇਰ ਹੀ ਤੈਨੂੰ ਬੁਲਟ ਮਿਲਣਾ। ਫਸ ਕੇ ਕੋਲੋਂ, ਫਸ ਕੇ ਕੋਲੋਂ, ਲਾਓ ਜ਼ੋਰ। ਘੋਲਣਾ ਔਖਾ ਬੜਾ, ਵੈਸੇ ਕਹਿ ਮੇਰੇ ਵਾਲਾ ਗਾ ਕਹੀ ਜਾਂਦਾ ਘੋਲ ਘੋਲ ਘੋਲ, ਪਰ ਘੋਲਣਾ ਔਖਾ ਬੜਾ। ਪਹਿਲਵਾਨ ਪਹਾੜ ਨੇ ਹਿੰਮਤਾਂ ਦੇ, ਘੋਲਣਾ ਜ਼ਿੰਦਗੀ ਨਾਲ ਸਿਖਾਉਂਦੇ ਨੇ। ਜ਼ਿੰਦਗੀ ਵੀ ਇੱਕ ਘੋਲ ਹੈ, ਓਨਾ ਚਿਰ ਘੋਲ ਨਹੀਂ ਜਿੰਨਾ ਚਿਰ ਮਾਪੇ ਜੀਂਦੇ ਆ। ਜਦੋਂ ਮਾਪੇ ਮਰ ਜਾਂਦੇ ਆ ਫਿਰ ਜ਼ਿੰਦਗੀ ਇੱਕ ਘੋਲ ਬਣ ਜਾਂਦੀ ਹੈ। ਪਹਿਲਵਾਨ ਪਹਾੜ ਨੇ ਹਿੰਮਤਾਂ ਦੇ, ਘੋਲਣਾ ਜ਼ਿੰਦਗੀ ਨਾਲ ਸਿਖਾਉਂਦੇ ਨੇ। ਕਿੱਕਰ ਕੱਲੂ ਗੁਲਾਮ ਇਮਾਮ ਗਾਮਾ ਛੱਡ ਗਏ ਜਹਾਨ ਤੇ ਨਿਸ਼ਾਨੀਆਂ ਨੇ। ਸਿਆਣੇ ਆਖਦੇ ਜਰਾ ਗੌਰ ਕਰਨਾ, ਔਖੀਆਂ ਭਲਵਾਨੀਆਂ ਨੇ। ਲੈਂਬਰ ਦੀ ਨਿਸ਼ਾਂਤ ਬਹਿ ਗਿਆ ਜੀ ਬੁਲਟ ਤੇ, ਨਿਸ਼ਾਂਤ ਬਹਿ ਗਿਆ। ਬਹੁਤ ਬਹੁਤ ਧੰਨਵਾਦ। ਬੋਲਦਿਆਂ ਚੱਲਦਿਆਂ ਕੋਈ ਗਲਤੀ ਹੋਈ ਹੋਵੇ ਖਿਮਾ ਦੇ ਜਾਚਕ ਜੀ।
ਜੁਗ ਜੁਗ ਜੀਓ ਬਈ ਦਰਸ਼ਕ।